ਕੀ ਬਾਬਾ ਤੁਹਾਡਾ?
ਮੇਰਾ ਨਾਂ ਜੀ ਬਲਦੇਵ ਸਿੰਘ।
ਅੱਛਾ, ਤੇ ਕਿ- ਅ, ਪਿੰਡ ਕਿਹੜਾ ਤੁਹਾਡਾ?
ਪਿੰਡ ਨਿਹਾਲਾ ਲਵੇਰਾ ਜੀ।
ਅ, ਅੱਗੇ ਆ ਕਿ ਪਿੱਛੇ ਰਹਿ ਗਿਆ ਉਹ?
ਮੇਰਾ ਜੀ ਇਹੋ ਪਿੰਡ ਚੱਲਣ ਡਿਆ ਜੀ, ਨਿਹਾਲੇ ਲਵੇਰੇ ਜੀ।
ਅੱਛਾ, ਸਾਰਾ ਇਹੋ ਹੀ ਹੈ।
ਹਾਂਜੀ।
ਅੱਛਾ, ਤੇ ਕਿੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ?
ਸਾਨੂੰ ਜੀ ਅਠਾਸੀ ਵਾਲੇ ਪਾਣੀ ਦਾ ਦੋ ਸਾਲ ਪਹਿਲੋਂ ਜੇ ਅਸੀਂ ਰਹੇ ਰਹੇ ਹਾਂ।
ਅਠਾਸੀ ਤੋਂ ਪਹਿਲਾਂ ਦੇ ਹੋ?
ਹਾਂਜੀ।
ਅੱਛਾ, ਤੇ ਅ, ਕਿੰਨੀ ਖੇਤੀ ਕਰਦੇ ਹੋ ਤੁਸੀਂ?
ਇਹ ਸੱਤ ਕਿੱਲੇ ਜ਼ਮੀਨ।
ਸੱਤ ਕਿੱਲੇ ਹੈ।
ਹਾਂਜੀ।
ਸਾਰੀ ਇਸੇ ਏਰੀਏ ਦੇ ਵਿੱਚ ਹੀ ਹੈ?
ਇੱਥੇ ਵਿੱਚ ਹੈ ਜੀ।
ਸਾਰੀ ਡੁੱਬ ਗਈ ਹੈ।
ਹਾਂਜੀ।
ਤੇ ਆਪਣੇ ਘਰ ਦੇ ਵਿੱਚ ਹੋਰ ਕੌਣ ਕੌਣ ਨੇ ਇੱਥੇ?
ਘਰ ਅਸੀਂ ਦੋ ਭਰਾ ਜੀ, ਦੂਜੇ ਬਾਹਰ ਕੱਢੇ ਜੀ।
ਅੱਛਾ, ਤੇ ਇੱਥੇ ਕੌਣ ਹੈ?
ਇਹ ਛੋਟਾ ਭਰਾ ਮੇਰਾ।
ਅੱਛਾ, ਇੱਥੇ ਤੁਸੀਂ ਦੋ ਭਰਾ ਹੋ ਹੁਣ ਉਰੇ?
ਹਾਂਜੀ, ਮਾਲ ਡੰਗਰ ਵਿੱਚ ਹੀ ਆ, ਜਿਹੜਾ ਇਹਨਾਂ ਨੇ ਪਾਣੀ ਗੋਡੇ ਗੋਡੇ ਵਿੱਚ ਖਵੰਡਿਆ।
ਅੱਛਾ।
ਖੋਇਆ ਜੀ।
ਅੱਛਾ ਅੱਛਾ।
ਹਾਂਜੀ।
ਤੇ ਕਿੱਥੇ ਘਰ ਕਿੱਥੇ ਤੁਹਾਡਾ?
ਘਰ ਉਹ ਸਾਹਮਣੇ ਆਪਣਾ ਹੈ, ਘਰ ਤੋਂ ਅਗਲੇ ਬੰਨੇ, ਪਰਲੇ ਬੰਨੇ।
ਅੱਛਾ।
ਹਾਂਜੀ।
ਤੇ ਘਰੇ ਕਿੰਨਾ ਕੁ ਪਾਣੀ ਤੁਹਾਡੇ ਹੁਣ ਉੱਥੇ?
ਘਰ ਜੀ ਆਣਾ ਨਾ ਪਾਣੀ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਬਹੁਤ ਜ਼ਿਆਦਾ ਜੀ, ਜਦੋਂ ਡੰਗਰ ਹੀ ਨਿਕਲੇ।
ਅੱਛਾ, ਡੰਗਰ ਹੂੰ।
ਅੰਦਰ ਹੀ ਪਾਣੀ ਵੜਿਆ ਸੀ। ਤੂੜੀ ਵਾਣੀ ਨਹੀਂ, ਉੱਤੋਂ ਪਾਈ ਜਾਈਦੀ ਜੀ।
ਹੂੰ।
ਹਾਂਜੀ।
ਤੇ ਦਾਣੇ ਦੂਣੇ ਵਗੈਰਾ ਵੀ ਵਿੱਚੇ ਰਹਿ ਗਏ?
ਹਾਂਜੀ, ਦਾਣੇ ਜੀ ਇੱਧਰ ਚੱਕਰ ਹੈ ਵੀ ਆਇਆ ਨਹੀਂ ਜਾਂਦਾ।
ਹਾਂ।
ਉਰਲੇ ਬੰਨੇ ਦਾਣਾ ਦੂਣਾ ਲੈਣਾ।
ਨਹੀਂ, ਜਿਹੜਾ ਤੁਹਾਡਾ ਉੱਥੇ ਸੀਗਾ ਉਹਦੇ ਵਿੱਚ ਉਹ ਉੱਚਾ ਰੱਖਿਆ ਹੋਇਆ।
ਉਹ ਉੱਚਾ ਕੀਤਾ ਜੀ ਅੰਦਰ ਹੀ। ਸਮਾਨ ਉੱਚਾ ਕੀਤਾ ਅੰਦਰ ਹੀ।
ਸਮਾਨ ਉੱਚਾ ਕੀਤਾ।
ਹਾਂਜੀ।
ਉਹਦੀ ਬਚਤ ਰਹਿ ਗਈ ਹੈ।
ਹਾਂਜੀ।
ਠੀਕ ਹੈ, ਠੀਕ ਹੈ।
ਹੋਰ ਜੀ ਇੱਧਰਲੇ ਏਰੀਏ ਦਾ ਕੋਈ ਜ਼ਿੰਦਗੀ ਨਹੀਂ ਗੀ ਜੀ।
ਹੂੰ।
ਵੀ ਇੱਕ ਸਾਲ ਛੱਡ ਕੇ ਦੂਜੇ ਸਾਲ ਫਿਰ ਪਾਣੀ ਆ ਗਿਆ ਜੀ।
ਹੂੰ।
ਫਸਲ ਹੁਣ ਸਾਰੀ ਖੇਤੀ ਖੇਤੀ ਕੀਤੀ ਆ।
ਹਾਂ।
ਦਵਾਈਆਂ ਪਾਈਆਂ, ਸਾਰਾ ਕੁਝ ਵੱਢਣ ਦਾ ਟਾਈਮ ਆਇਆ।
ਤੇ ਕੋਈ ਲੋਕ ਆ ਰਹੇ ਤੁਹਾਡੇ ਕੋਲ ਰਾਹਤ ਦੇਣ ਵਾਸਤੇ ਇੱਥੇ ਕਿ ਨਹੀਂ ਆਉਂਦੇ?
ਦੇਖੋ ਜੀ, ਜਿਹੜੇ ਸੁੱਕੇ ਥਾਂ ਵਾਲੇ ਆ ਉਹ ਲਈ ਜਾਂਦੇ, ਜਿਹੜੇ ਇੱਧਰ ਪਾਣੀ ਜਾ ਉਹ ਉਤਰ ਰਹਿ ਜਾਂਦੇ।
ਹਾਂ। ਆ, ਇੱਥੇ ਕੋਈ ਨਹੀਂ ਆਉਂਦਾ।
ਹਾਂਜੀ, ਅਸੀਂ ਤਾਂ ਇਹੋ ਕਹਿੰਦੇ ਆ ਜਿੱਥੋਂ ਦੀ ਆਪਣੀ ਆਵਾਜ਼ ਜਾਂਦੀ ਆ ਵੀ ਜਿਹੜਾ ਵੀ ਜਦੋਂ ਸਾਡਾ ਪਾਣੀ ਲਹਿ ਜੇ ਉਦੋਂ ਲਿਆਉਣ ਇੱਧਰ, ਘਰ ਪਰਤੀ ਦੇਣ।
ਹੂੰ। ਹੂੰ। ਹੂੰ, ਠੀਕ ਹੈ, ਵੀ ਜਦੋਂ ਪਾਣੀ ਲੈ ਜਾਓ ਉਦੋਂ ਲੈ ਕੇ ਆਉਣਾ।
ਉਦੋਂ ਲੈ ਕੇ ਆਉਣ, ਇੱਧਰ ਕੋਈ ਫਾਇਦਾ ਨਹੀਂਗਾ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਜਾਂ ਸਾਨੂੰ ਖਾਦ ਤੇਲ ਉਹ ਦੇਣ।
ਅੱਛਾ, ਠੀਕ ਹੈ। ਲੋੜ ਕਿਹੜੀ ਕਿਹੜੀ ਚੀਜ਼ ਦੀ ਹੈ?
ਜੀ।
ਲੋੜ ਕਿਹੜੀ ਕਿਹੜੀ ਚੀਜ਼ ਦੀ ਹੈ ਹੁਣ ਇੱਥੇ?
ਹੁਣ ਜੀ ਇਹੋ ਹੀ ਆ, ਜਦੋਂ ਮਾਲ ਡੰਗਰ ਦੀ ਤੂੜੀ ਆ, ਦਾਣਾ ਵਾ, ਪਾਣੀ ਲੈ ਜੇ ਘਰ ਪਰਤੀ ਉਹ ਦੇਣ।
ਹੂੰ। ਹੂੰ।
ਹਾਂਜੀ।
ਠੀਕ ਹੈ। ਇਹ ਘਰ ਕਿਹਦਾ ਹੈ?
ਇਹ ਜੀ ਆਪਣੇ ਉੱਥੇ ਬੈਠੇ ਜੀ ਬੰਨ ਦੇ।
ਅੱਛਾ, ਉੱਥੇ ਬੈਠੇ ਹੋਏ।
ਹਾਂਜੀ, ਗੁਲਜ਼ਾਰ ਸਿੰਘ।
ਇਹਦਾ ਮਤਲਬ ਜਮੀ ਡੁੱਬ ਗਿਆ ਤਾਂ?
ਹਾਂਜੀ।
ਹਨਾ?
ਹਾਂਜੀ।
ਇਹ ਇਹਦਾ ਬਾਅਦ 'ਚ ਫਿਰ ਘਰ ਵੀ ਪੱਟਣਗੇ ਤਾਂ?
ਹਾਂਜੀ ਹਾਂਜੀ, ਘਰ ਆਪਣੇ ਪਾਟੇ ਜੀ, ਵੇਖੋ ਜਾ ਕੇ।
ਚੜ੍ਹਦੀ ਕਲਾ ਹੈ ਖਾਲਸੇ ਦਾ।
ਭਾਜੀ ਆਪਣੇ ਘਰੇ ਵੇਖੋ, ਕੋਠੇ ਪੱਟੇ ਆ।
ਅੱਛਾ।
ਹਾਂਜੀ।
ਇਹ ਪਾਟ ਗਏ।
ਹਾਂਜੀ, ਅੰਦਰ ਜਾ ਕੇ ਵੇਖ ਸਕਦੇ ਜੀ।
ਅੱਛਾ।
ਹਾਂਜੀ।
ਹੂੰ।
ਤੇ ਜਿਹੜੇ ਡੰਗਰ ਉਹ ਆਣੇ ਨੇ ਪਾਣੀ ਵਿੱਚ, ਜਿਹੜੇ ਨਹੀਂ ਨਿਕਲੇ, ਹੁਣ ਕੀ ਕਰ ਸਕਦੇ ਆ, ਰੁੜ ਰੁੜ ਜਾਣਗੇ ਜੇ ਛੱਡ ਕੇ ਤੇ।
ਹੂੰ। ਤੇ ਕਿੰਨਾ ਕਿੰਨਾ ਕੁ ਪਾਣੀ ਤੁਹਾਡੇ ਬਾਹਰ ਹੁਣ, ਅ, ਤੁਹਾਡੇ ਘਰ ਦੀ ਗਲੀ ਦੇ ਵਿੱਚ?
ਬਾਹਰ ਜੀ ਮੈਨੂੰ ਐਣਾ ਨਾ ਪਾਣੀ ਆਊ, ਪੈਲੀ ਵਿੱਚ ਤਾਰੂ ਆਊ।
ਅੱਛਾ।
ਹਾਂਜੀ, ਸੜਕ ਤੇ। ਹਾਂ ਜੀ, ਪਾਣੀ ਤਾਰੂਗਾ ਆ। ਭਾਜੀ ਉਹਨਾਂ ਨੂੰ ਵੀ ਅਗਲਿਆਂ ਨੂੰ ਪਤਾ ਸਾਰਾ, ਪਟਵਾਰੀ ਸਾਹਿਬ ਨੂੰ ਵੀ। ਆਪਣੇ ਕੋਲ ਕੱਲ ਵੀ ਆਈ ਪਾਣੀ ਦੇ ਕੇ ਗਏ, ਪਾਣੀ ਸਾਡੇ ਕੋਲ ਘੁੱਟ ਨਹੀਂ ਹੈਗਾ ਪੀਣ ਨੂੰ।
ਅੱਛਾ।
ਇਹ ਪਟਵਾਰੀ ਸਾਹਿਬ ਨੂੰ ਮੈਂ ਫੋਨ ਕੀਤਾ, ਫਿਰ ਦੇ ਕੇ ਗਏ ਪਾਣੀ।
ਠੀਕ ਹੈ।
ਹਾਂਜੀ, ਆ ਗਏ ਜੀ, ਆ ਗਏ।
ਇੱਥੋਂ ਬਾਰਡਰ ਕਿੰਨੀ ਕੁ ਦੂਰ ਹੈ?
ਬਾਰਡਰ ਨੇੜੇ ਹੀ ਆ।
ਜੀ ਲੱਗੇ।
ਬਾਰਡਰ ਇੱਥੇ ਜਿਹੜਾ ਮੇਨ ਦਰਿਆ, ਦਰਿਆ ਦੇ ਨਾਲ ਹੀ ਬਾਰਡਰ ਆ। ਤਿੰਨ ਕਿਲੋਮੀਟਰ ਮਹਾ ਹੋਏਗਾ। ਇਹਦੇ ਹੇਠਾਂ
ਹਾਂਜੀ ਹਾਂਜੀ ਹਾਂਜੀ, ਪਤਾ ਜੀ ਉਹ ਇਹ ਲੈ ਗਏ
ਕਿੱਥੇ ਹੈ? ਕਿੱਥੇ ਘਰ ਆ ਤੁਹਾਡਾ? ਤੁਹਾਡਾ ਘਰ ਕਿੱਥੇ ਹੈ?
ਆ ਜੀ ਸਾਹਮਣਾ, ਉਹ ਆ ਟਾਹਲੀ ਉਹ ਸਾਹਮਣਾ।
ਅੱਛਾ, ਉਹ ਘਰ ਹੈ।
मैं नहीं इधर आ रहा ना, मैं तो उधर जा रहा हूँ।
ਆ ਲਾਇਓ ਇੱਕ ਮਿੰਟ ਮਾੜਾ ਫੜ ਕੇ ਆਪਦੇ ਆ ਤਾਂ ਦੱਬ ਕੇ ਲਾ ਲਿਓ, ਦੱਬ ਕੇ ਦੱਬ ਕੇ।
ਉਹ ਵਾਲਾ ਸਰਦਾਣਾ
ਪਿੱਛੋਂ ਨੱਪ ਕੇ ਪੁਰਜਾ ਜਿਹਾ ਲਾ ਲਓ। ਹਾਂ, ਇਹ ਲੱਗਾ ਨਹੀਂਗਾ।
ਘਰ ਕਿਹੜਾ ਵਾ ਖਾਲਸਾ ਜੀ?
ਇਹ ਜੀ ਘਰ ਆਪਣਾ ਆ ਸਾਹਮਣਾ ਜੀ, ਉਹ ਜਿਹੜਾ ਆ ਉਹ ਆ ਸਾਹਮਣਾ ਜੀ।
ਅੱਛਾ, ਉਹ ਸਾਹਮਣੇ ਜਿੱਥੇ ਕਿਸ਼ਤੀ ਫਿਰਦੀ ਹੈ।
ਹਾਂਜੀ, ਸਾਹਮਣਾ ਘਰ ਜੀ।
ਅੱਛਾ, ਤੇ ਆਉਂਦੇ ਜਾਂਦੇ ਕਿਵੇਂ ਹੋ ਫਿਰ ਤੁਸੀਂ ਇੱਧਰ?
ਇਹ ਜੀ ਅੱਜ ਮੈਂ ਆਇਆ ਵਾਂ, ਕੋਈ ਅਗਰ ਬੋਰਡ ਵਾਲੇ ਨੂੰ ਫੋਨ ਕਰੀਏ ਜੀ, ਫੇਰ ਵਿਚਾਰੇ ਲੈ ਕੇ ਆਉਂਦੇ ਆ, ਜਾਂ ਕੋਈ ਲੰਬਰਦਾਰ ਨੂੰ ਫੋਨ ਕਰਦੇ ਫੇਰ ਲੈ ਕੇ ਆਉਂਦੇ ਆ।
ਹਾਂ, ਅੱਛਾ, ਬੋਟ ਵਾਲੇ ਲੈ ਕੇ ਜਾਂਦੇ ਆ।
ਹਾਂਜੀ, ਫੇਰ ਕੱਢਦੇ। ਉਸ ਤਰ੍ਹਾਂ ਹੀ ਬਾਹਰ ਤਾਰੂ ਨਹੀਂ ਜੀ, ਉਸ ਤਰ੍ਹਾਂ ਨਹੀਂ ਅਸੀਂ ਆਉਂਦੇ।
ਹੂੰ, ਅੱਛਾ, ਉਹ ਨਹੀਂ ਆਉਂਦੇ ਹੈਗੇ।
ਹਾਂਜੀ,
ਠੀਕ ਹੈ।
ਤਹਿਸੀਲਦਾਰ ਨੂੰ, ਪਟਵਾਰੀ
ਤੇ ਜਦੋਂ ਜੇ ਭਾਜੀ ਜਦੋਂ ਦਵਾਈ ਬੂਟੀ ਕੋਈ ਲੈਣੀ ਹੋਵੇ ਫਿਰ ਆਉਣਾ ਪੈਂਦਾ।
ਆ ਪਾਣੀ। ਹੂੰ, ਤੇ ਇੱਥੇ ਆ- ਆਪਣੇ ਅ, ਗ੍ਰੰਥ ਸਾਹਿਬ ਹੈਗੇ ਔਰ ਕਿ ਕਿ ਨਹੀਂ ਇੱਥੇ ਗੁਰੂ ਘਰ ਚ ਗ੍ਰੰਥ ਸਾਹਿਬ?
ਹਾਂਜੀ, ਨਹੀਂ ਜੀ, ਬਾਬਾ ਜੀ ਬਾਬਾ ਜੀ ਬਾਹਰ ਚਲੇ ਗਏ ਜੀ, ਮਹਾਰਾਜ ਜੀ ਲੈ ਗਏ ਬਾਹਰ।
ਅੱਛਾ, ਮਹਾਰਾਜ ਲੈ ਗਏ ਤੋਂ।
ਹਾਂਜੀ,
ਠੀਕ ਹੈ, ਠੀਕ ਹੈ।
ਹੁਣ ਜਿੱਥੇ ਜੀ ਇੱਥੇ ਆਪਾਂ ਜਾ ਰਹੇ ਹਾਂ, ਪਾਣੀ ਤਾਰੂ ਦੋ ਦੋ ਬੰਦੇ।
ਅੱਛਾ, ਤੇ ਇਹ ਜਿਹੜੀ ਢਾਣੀਆਂ ਇਹ ਸਾਰੀ ਤੁਹਾਡੇ ਪਿੰਡ ਦੀਆਂ ਨੇ ਇਹ?
ਹਾਂਜੀ ਹਾਂਜੀ, ਆਪਣੇ ਪਿੰਡ ਨਿਹਾਲਣ ਵੇਰਾ ਜੀ।
ਤੇ ਤੇ ਪਿੰਡ ਕਿਹੜੇ ਪਾਸੇ ਰਹਿ ਗਿਆ ਤੁਹਾਡਾ?
ਇਹ ਬਾਈਕਾਂ ਹੀ ਆ ਜੀ ਸਾਰੀਆਂ ਜੀ, ਬਾਈਕਾਂ ਦਾ ਪਿੰਡ ਵੱਜਦਾ ਜੀ,
ਹੈ?
ਇਹ
ਢਾਣੀਆਂ ਵੱਜਦੀਆਂ।
ਢਾਣੀਆਂ ਮਿਲਾ ਕੇ ਪਿੰਡ ਕਿਹਾ ਜਾਂਦਾ।
ਢਾਣੀਆਂ ਹੀ ਆ ਸਾਰੀਆਂ।
ਹਾਂਜੀ ਹਾਂਜੀ,
ਅੱਛਾ ਅੱਛਾ ਅੱਛਾ, ਸਾਰੇ ਇਦਾਂ ਹੀ ਆ, ਮਤਲਬ ਊਂ ਬਾਜਵਾ ਪਿੰਡ ਨਹੀਂ ਹੈ ਕਿਤੇ?
ਨਾ ਬਜਮਾ ਜੀ ਜੀ, ਇਹ ਢਾਣੀਆਂ ਜੀ ਸਾਰੀਆਂ।
ਅੱਛਾ ਅੱਛਾ, ਸਾਰੀਆਂ ਤਾਂ ਢਾਣੀਆਂ ਹੀ ਨੇ। ਠੀਕ ਹੈ, ਠੀਕ ਹੈ। ਤੇ ਕਿੰਨੀ ਕੁ ਆਬਾਦੀ ਤੁਹਾਡੇ ਪਿੰਡ ਦੀ?
ਸਾਡੀ ਵਾਦੀ ਡੇਢ ਸੌ ਦੋ ਸੌ ਹੈਗਾ ਜੀ।
ਅੱਛਾ, ਇੰਨੀ ਕੀ ਹੈ।
ਹਾਂਜੀ
ਠੀਕ ਹੈ, ਠੀਕ ਹੈ। ਤੇ ਕਿੰਨੀ ਵਾਰ ਆਇਆ ਪਾਣੀ ਤੁਹਾਡੇ ਇੱਥੇ?
ਹਾਂਜੀ, ਪਾਣੀ ਸਾਡੇ ਅਠਾਸੀ ਪਾਣੀ ਮਾਰ ਤੁਰੇ ਹੀ ਆਉਂਦੇ ਆ ਜੀ। ਇੱਕ ਸਾਲ ਨਹੀਂ ਆਉਂਦਾ, ਦੂਜੇ ਸਾਲ ਫਿਰ ਆ ਗਿਆ। ਹੁਣ ਪਿਛਲੇ ਸਾਲ ਜੀ ਨਹੀਂ ਆਇਆ, ਉਦੋਂ ਪਿਛਲੇ ਆਇਆ ਸੀ।
ਹੂੰ, ਤੇ ਮੁਆਵਜ਼ਾ ਵਗੈਰਾ ਮਿਲ ਜਾਂਦਾ ਤੁਹਾਨੂੰ ਪਰ ਪਹਿਲਾਂ?
ਮਾਜਾ ਜੀ ਕਾਹਦਾ ਸੱਤ ਹਜ਼ਾਰ ਅੱਠ ਹਜ਼ਾਰ, ਇਹ ਤੋਂ ਵੱਧ ਨਹੀਂ ਕੋਈ ਵੀ।
ਹੂੰ,
ਮੁਆਵਜ਼ਾ ਕਾਹਦਾ ਮਿਲਦਾ?
ਉਹ ਕਾਹਦਾ ਜੀ, ਉਹ ਕੋਈ ਹਾਲ ਨਹੀਂ ਜੀ,
ਕੁਛ ਵੀ ਨਹੀਂ ਮੁਆਵਜ਼ਾ ਕਾਹਦਾ।
ਨਾ ਮਿਲਿਆ ਵਰਗਾ ਹੀ ਆ।
ਠੀਕ ਹੈ।
ਹਾਂਜੀ, ਹੁਣ ਤੁਹਾਨੂੰ ਪਤਾ ਹੀ ਆ ਜੀ, ਹੁਣ ਸਾਰਾ ਉਹ ਕੀਤਾ ਖੇਤੀ ਦਾ, ਇੱਕ ਵੱਢਣ ਦਾ ਟਾਈਮ ਆਇਆ ਤੇ ਉਹ ਪਰਮਾਤਮਾ ਨੇ ਆਪ ਹੀ ਵੱਢ ਕੇ ਲੈ ਚੱਲਿਆ।
ਹੂੰ ਹੂੰ
ਉਹਨੇ ਕੰਮ ਹੀ ਨਿਬੇੜਦਾ, ਮੈਂ ਵੱਢ ਲੈਣਾ।
ਹੂੰ,
ਹੌਸਲੇ ਬੁਲੰਦ ਨੇ।
ਹਾਂਜੀ, ਬਾਅਦ ਜੀ ਐ ਵਧੀਆ ਸਾਰਿਆਂ ਨਾਲ ਆ।
ਅੱਛਾ, ਹੌਸਲਾ ਬੁਲੰਦ ਹੈ।
ਹਾਂਜੀ ਹਾਂਜੀ, ਤੇ ਜੇ
ਨਹੀਂ, ਹੌਸਲੇ ਬੁਲੰਦ ਕਰਕੇ ਤੇ ਤੁਰੇ ਫਿਰਦੇ, ਹੋਰ ਨਹੀਂ ਤੇ ਤੁਸੀਂ ਵੇਖ ਲਓ ਵੀ ਤੇ ਚਿਹਰੇ ਤੋਂ ਹਿਸਾਬ ਲਾ ਲਓ।
ਜੇ ਜੇ
ਹਾਂ, ਨਹੀਂ ਨਹੀਂ, ਤਾਂ
ਚਿਹਰਾ ਉੱਥੇ
ਹੁਣ ਵੇਖੋ ਜੀ, ਜੇ ਹੁਣ ਦਿਲ ਛੱਡ ਕੇ ਕੀ ਕਰ ਸਕਦੇ ਆਪਾਂ?
ਹੀ ਤਾਂ ਹੀ ਤਾਂ ਹੀ ਮੈਂ ਤਾਂ ਗੱਲ ਸਹੀ ਹੈ, ਸਹੀ ਹੈ।
ਹੁਣ ਜੋ ਹੈ ਤੋਂ ਲੈ ਕੇ ਸਾਰੇ ਮਾਂਜਾ ਵੱਜ ਗਿਆ, ਉਹਨਾਂ ਭਰਾਵਾਂ ਦੇ ਨਾਲ ਹੀ ਆ।
ਦਿਲ ਛੱਡ ਦਿਲ ਛੱਡੀਏ ਤੇ ਪਾਣੀ ਦੇ ਨਹੀਂ।
ਹੂੰ,
ਅੱਗੇ ਮੇਰੇ ਰਿਸ਼ਤੇਦਾਰ ਨਾ ਫੋਨ ਕਰਨ ਦੇ, ਆਂਦੇ ਯਾਰ ਕਿਸ ਤਰ੍ਹਾਂ ਬੈਠੇ ਜੇ ਉੱਥੇ,
ਕਿਹੜਾ ਆਹ ਘਰ ਤੁਹਾਡਾ?
ਹਾਂਜੀ, ਇਹ ਆਪਣਾ ਛੋਟਾ ਭਰਾ ਮੇਰਾ
ਯਾਰ ਤੁਸੀਂ ਕਿਹੋ ਜਿਹੇ
ਕਿਹੜਾ
ਜਿਹੜਾ, ਅਸੀਂ ਦੋਵੇਂ
ਬੰਦੇ ਜੇ।
ਉਹ?
ਦੋਵੇਂ ਜਾਣੀ ਆ ਜੀ।
ਉਹ ਤਾਂ ਬੈਠਾ ਜਿਹੜਾ?
ਉਹ ਜਿਹੜਾ ਬੈਠਾ ਉੱਤੇ।
ਹਾਂਜੀ, ਅਸੀਂ ਦੋਵੇਂ ਜਾਣੀ ਆ ਜੀ। ਇੱਥੇ ਬਜ਼ੁਰਗ ਨੂੰ ਅਟੈਕ ਹੋਇਆ ਜੀ, ਉਹ ਬਾਹਰ ਕੱਢਿਆ।
ਤੇ ਰਾਸ਼ਨ ਰੂਸ਼ਨ ਦਾ ਕਿਵੇਂ ਕਰਦੇ ਹੋ ਫਿਰ?
ਰੋਟੀ ਪਾਣੀ ਜਾਂ ਆਪ ਹੀ ਕਰਦੇ ਆ।
ਉਹ ਜਿਹੜਾ ਤਾਂ ਛੱਤ ਦੇ ਉੱਤੇ ਬੈਠਾ, ਉਹ ਕੌਣ ਹੈ?
ਉਹ ਛੋਟਾ ਭਰਾ ਜੀ ਮੇਰਾ।
ਉਹ ਸਾਹਮਣੇ ਉਹ?
ਹਾਂ ਜੀ, ਉਹਦਾ ਨਾਮ ਨਿਸ਼ਾਨ ਸਿੰਘ ਜੀ।
ਹੈ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ।
ਹਾਂ ਜੀ। ਪਰਲੇ ਬੰਨੇ ਜੀ ਜਾ ਕੇ ਮਾੜਾ ਜਿਹਾ ਡੰਗਰ ਵੇਖੋ ਆਪਣੇ।
ਹਾਂ।
ਤੁਸੀਂ ਆਪ ਹੀ ਕਹਿਣਾ ਵੀ ਇਹ ਤੁਹਾਡੀ ਜ਼ਿੰਦਗੀ ਕੀ ਆ।
ਅੱਛਾ।
ਹਾਂ ਜੀ, ਉਹਦੇ ਢੀਠਾਂ ਦੇ ਤਾਂ ਨੂੰ ਅਸੀਂ ਬੈਠੇ ਆ ਇੱਥੇ।
ਹੂੰ।
ਥੋੜਾ ਕੂਲਿੰਗ ਵੀ ਦੇਖਤਾ ਰਹਿਣਾ। ਆਦੇ ਹੁਣ ਵੇਖੋ ਕਿਹੜੇ ਕਿਹੜੇ ਪੱਠੇ ਆ।
ਹਾਂ।
ਤੇ ਇਹਨੂੰ ਵੱਢ ਨਹੀਂ ਸਕਦੇ।
ਕਿਹਨੂੰ?
ਉਹ ਪੱਠੇ ਵੇਖੋ ਕਿਹੜੇ ਕਿਹੜੇ ਆ, ਸਾਹਮਣੇ ਖੜੇ ਆ।
ਬਿਲਕੁਲ ਬਿਲਕੁਲ।
ਹੈਨਾ, ਜੇ ਵੱਢਣ ਵੀ ਜਾਂਦੇ ਤਾਂ ਉਹਦੇ ਨਾਲ ਸੱਪ ਚਿੰਬੜੇ ਹੋਣੇ ਆ।
ਹਾਂ, ਬਿਲਕੁਲ ਠੀਕ ਹੈ।
ਡਰਦੇ ਹੱਥ ਨਹੀਂ ਪਾਈਦਾ।
ਪਿਛਲੀ ਵਾਰ ਨਾ ਪਾਣੀ ਆਇਆ ਸਾਡੇ ਇਸ ਤਰ੍ਹਾਂ ਪੱਠੇ ਤੇ ਮੈਂ ਕਿਹਾ ਯਾਰ
ਹਾਂ। ਜੇ ਸਾਨੂੰ ਇਹ ਡੰਗਰ ਕੱਢੋ, ਡੰਗਰਾਂ ਨੂੰ ਕੱਢ ਗਿਆ ਅਸੀਂ ਤੇ ਡੰਗਰ ਸਾਰੇ ਰੁੜ ਕੇ ਪਾਕਿਸਤਾਨ ਨੂੰ ਚਲੇ ਜਾਣੇ ਆ।
ਹੂੰ।
ਕੋਈ ਕਿਸੇ ਬੰਨੇ ਕੋਈ ਗਿਆ, ਕੋਈ ਕਿਸੇ ਬੰਨੇ ਗਿਆ। ਜੇ ਚੌਂ ਦਿਨਾਂ ਲੈ ਜੂ, ਤਿੰਨਾਂ ਦਿਨਾਂ ਲੈ ਜੂਗਾ। ਹੁਣ ਬੱਜੇ ਜਿਸੇ ਇੰਨਾ
ਅੱਛਾ, ਗਏ ਤਾਂ ਨਹੀਂ ਕਿਸੇ ਦੇ ਪਸ਼ੂ ਉਧਰ?
ਨਹੀਂ ਜੀ।
ਉਧਰ ਪਾਕਿਸਤਾਨ ਵਾਲੇ ਪਾਸੇ?
ਘਰੇ ਵੱਜੇ ਆ।
ਅੱਛਾ, ਨਹੀਂ ਉਹ ਠੀਕ ਹੈ।
ਕੋਈ ਵਿਚਾਰਾ ਡੁੱਬ ਕੇ ਮਰ ਜੂ ਕੋਈ।
ਹੂੰ।
ਜਿਹੜਾ ਅਹ, ਅਸਲ ਦਰਿਆ ਵਾ ਉਹ ਤੇ ਅਜੇ ਅੱਗੇ ਆ।
ਅੱਛਾ, ਉਹ ਅੱਗੇ ਆ ਜੀ।
ਹਾਂ।
ਹਾਂ।
ਹਾਂ ਜੀ, ਉਹ ਆਪਣਾ ਹੈਗਾ ਨਾ ਉਹ ਚਬਾਰੇ ਵਾਲਾ।
ਅੱਛਾ, ਅਸਲ ਦਰਿਆ ਉੱਥੇ।
ਚਬਾਰੇ ਵਾਲੀ ਆ, ਉਹਦੇ ਪਰਲੇ ਬੰਨੇ ਸਾਰਾ ਦਰਿਆ ਹੀ ਆ।
ਫਿਰ ਦਰਿਆ ਤਾਂ ਸਾਰੇ ਬਣਿਆ ਪਿਆ।
ਉਹ ਵੀ ਆਪਣੇ ਪਿੰਡ ਜੀ ਇੰਨੇ
ਵਾਲਾ ਉਹ
ਉਹ ਗੁਰਦੁਆਰਾ ਮੁੱਠਿਆਂ ਵਾਲੇ ਦਾ?
ਉਹ ਪਾਰਲੇ ਮੁੱਠਿਆਂ ਵਾਲੇ ਜੀ।
ਅੱਛਾ, ਤਰਨ ਤਾਰਨ ਆ ਗਿਆ ਉਹ।
ਹਾਂ ਜੀ।
ਉਹ ਤਰਨ ਤਾਰਨ ਹੱਦ ਆ ਉੱਥੇ ਜੀ ਬਿਲਕੁਲ।
ਉਹ- ਉੱਤੇ ਉਹ ਕੰਢੇ ਦੇ ਉੱਤੇ ਆ ਬੰਨ ਦੇ ਗੁਰਦੁਆਰਾ ਸਾਹਿਬ।
ਤਰਨਤਾਰਨ ਦਾ ਕਿਹੜਾ ਪਿੰਡ ਅਗਲੇ ਪਾਸੇ?
ਹੱਦ ਉਹ ਆ।
ਉਹ ਪਿੰਡ ਜੀ ਅਗਲੇ ਬੰਨੇ ਰਾਦਲ ਆ ਗਿਆ।
ਪਾਕਿਸਤਾਨ ਵਾਲਾ ਬਾਰਡਰ ਇੱਥੋਂ ਇੱਥੋਂ ਤਿੰਨ ਚਾਰ ਕਿਲੋਮੀਟਰ ਹੀ ਹੋਣਾ ਵਾ ਆਪਣੇ ਤਾਰ।
ਰਸੂਲਪੁਰ ਆ ਗਿਆ, ਸਾਰੇ ਪਿੰਡ ਹੀ ਆ ਜੀ ਪਰਲੇ ਬੰਨੇ।
ਤਿੰਨ ਤਿੰਨ ਕਿਲੋਮੀਟਰ ਆ, ਸਾਹਮਣੇ ਹੀ ਆ, ਬਾਰਡਰ ਹੀ ਆ।
ਅੱਛਾ, ਬਾਰਡਰ ਨੇੜੇ ਰਹਿ ਗਿਆ ਇੱਥੇ।
ਗੁਰਦੁਆਰਾ ਸਾਹਿਬ।
ਹੋਰ ਘੜੀ ਨੂੰ ਲ- ਲਾਈਟਾਂ ਜਗ ਪੈਣੀਆਂ।
ਔਰ ਸੰਗਣੇ ਸਿਪਾਹੀ ਆਪਣੇ ਰੁੱਖ ਜਿਹੜੇ ਵਿੱਚ ਜੀ।
ਉਹ ਠੀਕ ਹੈ।
ਉਹ ਨਿਸ਼ਾਨ ਕੀ ਹਾਲ ਨੇ?
ਮੁੱਠਿਆਂ ਵਾਲੇ ਦਾ ਗੁਰਦੁਆਰਾ ਸਾਹਿਬ ਉਹਦੇ ਤੋਂ ਅੱਧਾ ਕਿਲੋਮੀਟਰ ਨਾਲ ਹੀ।
ਬਾਕੀ ਪਰਿਵਾਰ ਕਿੱਥੇ ਹੈ?
ਉਹ ਜੀ ਮੈਂ ਪਾਸੇ ਛੱਡਿਆ ਵਾ, ਸ਼ਹਿਰ ਆ ਬਜ਼ੁਰਗ ਇੱਕ ਜੀ ਹੈਗੀ।
ਫਿਰੋਜ਼ਪੁਰ ਆ?
ਹਾਂਜੀ।
ਕੌਣ ਕੌਣ ਆ ਪਰਿਵਾਰ ਦੇ ਵਿੱਚ ਹੋਰ?
ਇੱਕ ਬਜ਼ੁਰਗ ਜੀ।
ਹੈਂ?
ਬਜ਼ੁਰਗ ਆਪਣਾ।
ਹਾਂ।
ਇੱਕ ਮੇਰੇ ਘਰ ਦੀ, ਉਹ ਆਪਣੇ ਪੇਕੇ ਆ।
ਅੱਛਾ, ਦੇ ਬੱਚੇ?
ਹਾਂਜੀ, ਮੁੰਡਾ ਮੇਰਾ ਸ਼ਹਿਰ ਆ ਫਿਰੋਜ਼ਪੁਰ।
ਅੱਛਾ।
ਹਾਂਜੀ, ਉਹ ਖੰਬੇ ਨਾਲ ਖੰਬੇ ਨਾਲ।
ਕਿਹੜਾ ਇਹ ਕਿਹੜਾ ਤੁਹਾਡਾ?
ਹਾਂਜੀ।
ਹਾਂ, ਪੁਲ ਸੇ ਆਗੇ ਲਗਾਣਾ ਹੈ।
ਰੋਡ ਹੈ, ਪੁਲ ਸੇ ਆਗੇ ਰੋਡ ਹੈ।
ਨਹੀਂ ਭੌਂਦੇ ਲੱਗਦਾ। ਹਾਂ।
ਇਹ ਉਸੇ ਦੇ ਪੱਖੇ ਤੇ ਮਿਲ ਜਾਣਾ।
ਨਹੀਂ ਨਹੀਂ, ਮੈਂ ਦੱਸਦਾ ਦੱਸਿਆ ਨਾ, ਸਵੇਰੇ ਲਿਆਏ ਸੀ ਨਾ।
ਹੁਣ ਸਾਨੂੰ
ਹੁਣ ਤੈਨੂੰ ਮੈਂ ਪਾਉਣਾ ਸਿੱਧੇ ਰਾਏ।
ਅੱਛਾ, ਇਹ ਇਹ- ਇਹ ਆਪਣਾ ਤੁਸੀਂ ਕਰਿਓ ਉਧਰ।
ਹਾਂਜੀ, ਆ ਕਰ।
ਕਿੱਥੇ ਆ? ਅੱਛਾ। ਹੂੰ।
ਸਾਰੇ ਦਾਦਲੇ ਵੇਖੀ ਆ, ਕੋਠੀਆਂ 'ਤੇ ਬੈਠੇ ਆ, ਨਿੱਕੇ ਨਿੱਕੇ ਜਵਾਕ ਸਾਰੇ ਬੈਠੇ ਆ, ਕਿੱਧਰ ਜਾਈਏ ਜੀ? ਜੇ ਅਸੀਂ ਪਾਸੇ ਚੱਲ ਜੀਏ, ਰਾਤ ਨੂੰ ਟੂਪਾਂ ਲੈ ਕੇ ਸਾਰਾ ਕੁਝ ਲੈ ਜਾਂਦੇ ਆ।
ਅੱਛਾ ਅੱਛਾ, ਚੋਰ
ਐਂ ਚੋਰੀ ਵੀ?
ਹਾਂ ਜੀ, ਚੋਰੀ ਵੀ ਕਰਦੇ ਆ।
ਜਿਹੜੇ ਨਸ਼ਾ ਪਤਾ ਕਰਦੇ ਆ।
ਅੱਛਾ, ਚੋਰ ਆ ਜਾਂਦੇ ਇੱਥੇ?
ਜਿਹੜਾ ਜੀ ਨਸ਼ਾ ਪਤਾ ਕਰਦੇ ਆ, ਉਹ ਟੂਪਾਂ ਦੇ ਆਣ ਕੇ ਰਾਤ ਨੂੰ ਮਾਂਜਾ ਮਾਰ ਗਾਂਹ ਲੈ ਜਾਂਦੇ ਆ।
ਹਾਂ। ਅੱਛਾ।
ਉਹਨਾਂ ਨੂੰ ਇੰਨਾ ਡਰ ਆਉਂਦਾ।
ਨਹੀਂ ਤੇ ਉਹ ਲੈ ਕੇ ਕਿਵੇਂ ਜਾਂਦੇ ਆ ਸਮਾਨ ਇੱਥੋਂ?
ਉਹ ਭਾਜੀ ਜਿਹੜੇ ਖਾਣ ਪੀਣ ਵਾਲੇ ਉਹਨਾਂ ਨੂੰ ਚਾਰ ਕੋਈ ਹੱਥ 'ਚ ਆ ਗਿਆ ਕੋਈ ਉਹੋ ਜਿਹਾ ਸਮਾਨ ਮੋਟਾ ਦਾ ਨਾ ਹਣਾ, ਚੱਲ ਦਿਹਾੜੀ ਬਣ ਗਈ ਸਾਡੀ।
ਹੂੰ।
ਚਾਰ ਪੰਜ ਸੌ ਦਾ ਹੀ ਵੇਚ ਲਿਆ ਉਹਨਾਂ ਨੇ।
ਸੌ ਦਾ ਵੀਹਾਂ ਚ ਵੇਚਦੇ।
ਹਾਂ, ਉਹਨਾਂ ਦੇ ਪੰਜ ਸੌ ਹੀ ਮਿਲ ਗਿਆ ਉਹਨਾਂ ਨੂੰ, ਪੰਜ ਹਜ਼ਾਰ ਨੇ ਭਾਜੀ।
ਨਹੀਂ ਨਹੀਂ, ਬਸ ਮਿਹਰਬਾਨੀ।
ਦੁੱਧ ਕੱਢ ਲੈਂਦੇ ਆ।
ਨਹੀਂ ਨਹੀਂ, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
ਆ ਜਾਓ। ਹੁਣ ਭਾਜੀ ਤੁਸੀਂ ਆਹ ਉਧਰ ਵੇਖੋ ਡੰਗਰ ਆਹ ਗਾਈਆਂ ਸ਼ੈੱਡ 'ਚ ਬੱਝੀਆਂ ਜੇ, ਆਹ ਡੰਗਰ ਵੇਖੋ।
ਹੂੰ ਹੂੰ
ਆਹ ਭਾਜੀ ਰੋਜ਼ ਆਉਂਦਾ ਵਾ ਆਗਰ ਬੋਰਡ ਲੈ ਕੇ ਵਿਚਾਰਾ।
ਹੂੰ ਹੂੰ
ਆ ਪਟਵਾਰੀ ਸਾਹਿਬ ਤੁਸੀਂ ਵੇਖ ਲਓ ਇੱਕ ਡੰਗਰ ਉਧਰ। ਮੈਂ ਅਮਰੀਕ ਸਿੰਘ ਆਪਣਾ ਆਇਆ ਸਵੇਰੇ, ਉਹ ਹੀ ਵੇਖ ਕੇ ਗਿਆ, ਸਾਨੂੰ ਦਾਣਾ ਭੇਜ ਦਿਓ, ਸਾਨੂੰ ਇੰਨਾ ਬੜਾ।
ਹੂੰ
ਉਧਰ ਵੇਖੋ ਇੱਕ ਡੰਗਰ ਕਿਹੜੇ ਕਿਹੜੇ ਖੋਬੇ ਦੇ ਵਿੱਚ ਆ, ਗੋਡੇ ਗੋਡੇ ਖੋਬਾ।
ਹੂੰ। ਅੱਛਾ, ਤੁਹਾਡਾ ਨਾਂ ਨਿਸ਼ਾਨ ਸਿੰਘ ਹੈ?
ਹਾਂਜੀ।
ਠੀਕ ਹੈ।
ਉਹ ਵੇਖੋ ਮਹੀਂ ਕਿਹੜੇ ਕਿਹੜੇ ਖੋਬੇ ਦੇ ਵਿੱਚ ਆ, ਉਧਰ ਵੇਖੋ।
ਆਹ ਗਾਵਾਂ ਇੱਥੇ ਬੱਧੀਆਂ, ਗਾਵਾਂ ਗਾਵਾਂ ਤਿੰਨ ਚਾਰ ਇੱਧਰ ਬੱਧੀਆਂ।
ਹੂੰ।
ਜੇ ਉਹ ਡੰਗਰ ਛੱਡ ਕੇ ਅਸੀਂ ਸਿੱਧੇ ਰੁੜ ਕੇ ਚੱਲ ਜਾਣ ਕਿ ਅਸੀਂ ਕੀ ਕਰਾਂਗੇ।
ਡੰਗਰਾਂ ਦਾ ਬੜਾ ਔਖਾ ਜੀ।
ਡੰਗਰ ਅਹ, ਕੱਢ ਕੱਢ ਦੇਣੇ।
ਆਹ ਪਸ਼ੂਆਂ ਦਾ ਚੋਕਰ ਚਾਕਰ ਦੇ ਦਿਓ ਪਾਉਣ ਲਈ।
ਅੱਛਾ ਪਟਵਾਰੀ ਸਾਹਿਬ, ਫਿਰ ਇਹ ਇਹ ਜਿਹੜਾ ਪਾਣੀ ਆ ਪ- ਪਟਵਾਰੀ ਸਾਹਿਬ, ਅੱਛਾ, ਇਹ ਜਿਹੜਾ ਪਾਣੀ ਹੈ ਪ੍ਰਸ਼ਾਸਨ ਦੇ ਵੱਲੋਂ ਫਿਰ ਇਹ?
ਸਰ। ਬਿਲਕੁਲ ਜੀ, ਹਾਂਜੀ, ਪ੍ਰਸ਼ਾਸਨ।
ਅੱਛਾ ਅੱਛਾ, ਠੀਕ।
ਮਾੜਾ ਜਿਹਾ ਨਾ ਪਸ਼ੂਆਂ ਦਾ ਚੋਕਰ ਚਾਕਰ ਸਾਨੂੰ ਪਾਉਣ ਲਈ ਦੇ ਦਿਓ ਕੋਈ।
ਉਹ ਅਮਰੀਕ ਨੂੰ ਕਿਹਾ ਜੇ ਦਾਣਾ ਉਧਰ ਵੇਖ ਡੰਗਰ ਵੇਖ ਲੈ।
ਅੱਛਾ।
ਹਾਂ, ਕੱਲ੍ਹ ਨੂੰ ਨਾ ਕੋਸ਼ਿਸ਼ ਕਰਾਂਗਾ ਮੈਂ।
ਹਾਂਜੀ।
ਹਾਂ,
ਕੋਈ ਤੂੜੀ ਦੇ
ਜਗ੍ਹਾ, ਹਾਂ, ਕੋਈ ਨਹੀਂ, ਜ਼ਰੂਰ ਜ਼ਰੂਰ
ਚੋਕਰ ਦਊ
ਉੱਤੇ ਮਾੜਾ ਮੋਟਾ ਤੂੜੀ ਜਾਵਾਂਗੇ, ਇੰਨਾ ਖਾਧੀ ਜਾਣਗੀਆਂ।
ਜ਼ਰੂਰ, ਠੀਕ ਹੈ।
ਹੂੰ।
ਹੁਣ ਤਾਂ ਇਹੋ ਹੀ ਰਹਿ ਗਿਆ ਬਸ ਗਾਂ।
ਹੁਣ ਆਓ ਤੁਸੀਂ ਵੀ ਆਉਂਦੇ ਡੰਗਰਾਂ ਦਾ ਵੇਖ ਲਓ।
ਬਸ ਉਹ ਉਹੀ ਦੋ ਪੰਡਾਂ ਬਚੀਆਂ ਤੁਹਾਡੇ ਕੋਲ ਪਾਣੀ ਦੀਆਂ, ਇਹਦੇ ਚਾਰੇ ਦੀਆਂ।
ਹਾਂਜੀ, ਉਹੀ
ਹੂੰ।
ਤੂੜੀ ਤਾੜੀ ਹੈਗੀ ਅੰਦਰ ਸੁੱਕੀ ਤੇ ਨਹੀਂ?
ਥੋੜੀ ਬਹੁਤੀ ਰਹਿ।